ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।
ਸਾਰਿਆਂ ਸਤਿ ਸ਼੍ਰੀ ਅਕਾਲ।
ਅੱਜ ਮੱਤ ਦਾ ਭੋਗ ਪੈ ਗਿਆ ਤੇ ਕਾਕਾ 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 ਖੇਡਦਾ ਬਈ। ਬੜੀ ਸੋਹਣੀ ਧੁੱਪ ਨਿਕਲੀ ਆ ਨਾ ਰਾਜ ਸਿੰਘ, ਬਹੁਤ ਸੋਹਣੀ ਧੁੱਪ ਨਿਕਲੀ ਆ। ਸਾਰੇ ਅੱਡੋ ਅੱਡ ਲੱਗੇ ਅੱਜ ਕੰਮਾਂ ਦੇ। ਹਾਂ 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 ਕਿਵੇਂ ਕਰਦੇ ਹੁੰਦੇ? ਰਾਜ ਕਿਸੇ ਕੋਲ ਨਹੀਂ ਜਾਂਦਾ। ਹਾਂਜੀ ਹਾਂਜੀ ਸੋਨਾ।
ਦਾਦੀ। ਆਈ।
ਹਾਂ ਹਾਂ। ਕੰਮ ਕਾਰ ਸੁਬਾਹ ਦੇ ਸ਼ੁਰੂ, ਮੱਧ ਦਾ ਭੋਗ ਪੈ ਗਿਆ। ਗੱਡੀਆਂ ਕੱਢਤੀਆਂ ਬਾਹਰ, ਸਫਾਈਆਂ ਹੋ ਗਈਆਂ। ਇੱਧਰ ਸਬਜ਼ੀ ਧਰੀ ਆ। ਗੁਰੂ ਸਾਹਿਬ ਦੇ ਦਰਸ਼ਨ ਕਰਾਉਣੇ ਤੁਹਾਨੂੰ ਵੀ। ਓ ਸੋਨਾ ਸੋਨਾ, ਆ ਤੁਸੀਂ ਰੋਟੀ ਸੱਟ ਕੇ ਗਏ ਹੋ ਇੱਥੇ? ਹੈ, ਤੁਸੀਂ ਸੱਟ ਕੇ ਗਏ ਹੋ ਰੋਟੀ? ਵਾਹਿਗੁਰੂ ਜੀ, ਸੱਚੇ ਪਾਤਸ਼ਾਹ।
ਜਾ ਫੜ ਜਾ।
ਆਈ ਕੱਪੜੇ ਸਾਰੇ ਕਾਲੇ ਕਰ ਲਏ ਕਾਕੇ ਨੇ, ਕਾਕੇ ਨੇ ਸਾਰੇ ਕੱਪੜੇ ਕਾਲੇ ਕਰ ਲਏ।
ਪੰਜ ਚਾਰ ਜੱਤ ਪਏ ਨੇ।
ਇਹ ਕੁੱਕ ਬਦਲੀ ਨਹੀਂ ਜਾਂਦੇ ਬਾਰ-ਬਾਰ?
ਹਾਂਜੀ ਹਾਂਜੀ।
ਹੈਨਾ, ਪਹਿਲਾਂ ਦੂਜੇ ਭਾਬੀ ਸੀਗੇ।
ਇਹ ਭੂਆ ਜੀ ਅੱਜ ਵੇਖੀ ਨੂੰ ਇਹਨੇ ਵੀ ਚੰਗਾੜੇ ਕੱਢ ਦਿਆ ਵਾ।
ਅੱਜ ਚੰਗਿਆੜੇ ਕੱਢ ਦੇਣੇ।
ਹਾਂ।
ਨਹੀਂ, ਆਪਾਂ ਭੈਣ ਜੀ ਲਾਈ ਹੈ ਮਿਰਚ ਲੂਣ ਇੰਨਾ ਹੀ ਪਾਇਆ।
ਹੈਂ? ਅੱਛਾ ਅੱਛਾ, ਬਾਲਾ ਤਾਂ ਨਹੀਂ ਪਾਤਾ?
ਮੈਂ ਨਹੀਂ ਪਾਇਆ। ਪਤਾ ਨਹੀਂ।
ਨਹੀਂ ਨਹੀਂ ਭੂਆ, ਬਿਲਕੁਲ ਨਾਰਮਲ।
ਨਾਰਮਲ।
ਜਾਵਾ ਬੇਟਾ।
ਕੱਲ ਨਾਲੇ ਬਣੇ ਭਰਜਾਈ ਮੈਂ ਮੈਂ ਕਰਨੀ।
ਨਾ ਨਾ ਹੈ ਨਾ, ਆਹੋ।
ਇਹ ਕਿੰਨੂੰ ਦੂਜਾ ਆਪਣਾ ਛੋਟਾ ਵੀ।
ਨਹੀਂ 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 ਨਹੀਂ।
ਖਾ ਲੋ, ਖਾ ਲੋ, ਆ ਕਰਕੇ ਖਾ ਲੋ।
ਪ੍ਰਸ਼ਾਦ ਦੇ ਡਬਲ ਗੱਫੇ ਅੱਜ ਤਾਂਹੀਓ ਅਸੀਂ ਬਾਬਿਆਂ ਨੂੰ ਕਿਹਾ ਸੀ, ਅਸੀਂ ਕਿਹਾ ਹਿਸਾਬ ਦਾ ਬਣਾਇਓ। ਆਹੋ, ਲੈ ਲਓ ਲੈ ਲਓ ਬਾਬੀ ਜੀ, ਲੈ ਲਓ, ਹੋਰ ਲੈ ਲਓ, ਪਿਆ ਏ। ਵਿਆਹ ਵਾਲੇ ਮੁੰਡੇ ਨੂੰ ਵੀ ਦਿਓ।
ਮੇਰੇ ਚਿੱਟੀ ਨਹੀਂ ਐਵੇਂ ਲੈ ਗਿਆ ਮੈਂ ਵਿਆਹ ਚ ਕਰਦੇ ਯਾਰ।
ਕਰੀਏ ਵਿੱਚ, ਮੈਂ ਕਿਹਾ ਇਹਨੂੰ ਕੈਚ ਕਰੀਏ ਵਿੱਚ।
ਹਾਂਜੀ। ਵਿਆਹ ਵਿਆਹ।
ਨਹੀਂ, ਉਤਰਾ ਚੌਲ ਤਾਂ ਸਾਫ਼ ਆ ਬਿਲਕੁਲ, ਇੱਧਰ ਵੇਖ ਹਨਾ, ਹੋਣਾ ਤੇ ਇਹਦਾ ਕੁਛ ਨਹੀਂਗਾ ਤੇ ਉਵੇਂ ਮਿਣ ਕੇ ਪਾ ਲਾ।
ਮੁੰਡਾ ਡੰਡਾ ਲਿਆ। ਸਾਰਿਆਂ ਦੀ ਬਣਾ ਲਾ। ਇਹ ਕਿੱਥੋਂ ਫੜਿਆ ਤੂੰ? ਕੀ?
ਲੈ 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 ਲੈ, ਚੌਲ ਵੇਖ ਲੋ।
ਉੱਥੇ ਵਿਆਹ ਜਿਸ ਕਰਨ ਦੇ ਸਰਾਣੇ।
ਕਿਉਂ, ਬਹੁਤ ਸੋਹਣੇ ਆ, ਬਹੁਤ ਸੋਹਣੇ ਆ।
ਦੂਰ ਦੂਰੋਂ ਮੈਨੂੰ ਵਿਖਾਈ ਜਾਂਦੀ ਨਾਲੇ ਭੈਣ ਜੀ ਆਵੇ।
ਨਹੀਂ
ਨਹੀਂ।
ਹਾਂਜੀ।
ਬਾਸਮਤੀ ਆ?
ਨਹੀਂ ਨਹੀਂ, ਸ਼ਹਿਰੋਂ ਲਿਆਂਦੇ।
ਹੂੰ ਹਾਂ, ਬਹੁਤ ਸੋਹਣੇ ਚੌਲ ਤਾਂ। ਲਓ, ਬਣਾ ਲਓ, ਕਰ ਲਓ ਸਾਫ ਸੁਥਰੇ, ਫਿਰ ਇਹਨਾਂ ਦਾ ਕੀ ਖੱਟਣਾ। ਮੈਨੂੰ ਫੜਾ ਦੀ ਚੰਗਾ ਪੁੱਤ।
ਹਾਂਜੀ, ਓਕੇ। ਵਿਰਾਜ, ਅੱਛਾ ਚਾ ਵਿਆਹ ਵਾਲਾ ਮੁੰਡਾ ਵੇਖ ਲਓ ਗਾਇਸ, ਸੋਹਣਾ ਹੋਣ ਦਿਆ। ਫੋਟੋ ਖਿੱਚਦਾ ਇੱਕ। ਕਦੋਂ ਕੰਮ ਤੇ?
ਇਹਨੂੰ ਇਹ ਰਗੜਾ ਲਾਇਆ ਨਾ ਤਾਂ ਕਰਕੇ ਧੋਣ ਵਾਲਾ ਮੜਾ ਧੋ।
ਗਿਆਨ ਕੀ ਮੁੰਦਰ ਬੇਨਾਮ ਸ਼ਬਦ ਸ਼ਬਦ।
ਵਿਰਾਜ ਸਿੰਘ ਨੂੰ ਓਏ ਵਿਰਾਜ, ਲੜਾਈ ਨਹੀਂ ਕਰਨੀ। ਨੋ ਵੀਰੇ ਆ। ਹਾਂ ਹਾਂ, ਵੀਰੇ ਆ ਵੀਰੇ।
ਲੜਾਈ ਕਰਕੇ ਹਟਿਆ।
ਉਹਨਾਂ ਦੀ ਬਣਾਈ ਖੇਡਦਿਆਂ ਦੀ ਸਾਰਿਆਂ ਦੀ। ਅਰਨਜੀਤ, ਤੂੰ ਇੱਥੇ ਆ ਜਾ। ਇੱਕ ਜਾਣੀ ਇੱਥੇ ਆ ਜਾਓ, ਇੱਕ ਜਾਣੀ ਇੱਥੇ ਆ ਜਾਓ। ਅੱਛਾ, ਆਟਾ ਗੁੰਨਣ ਲੱਗੇ। ਠੀਕ ਆ, ਠੀਕ ਆ। ਕਿਵੇਂ ਲੱਗੇ ਕਰਨ? ਕਰਿਓ ਕਰਿਓ, ਕਿਵੇਂ ਲੱਗੇ ਕਰਨ?
ਦੂਲੇ ਵਾਲੇ ਦਾ ਪਤਾ ਲੱਗ ਗਿਆ ਤੁਹਾਨੂੰ ਵੀ।
ਕੀ?
ਬੋਲੇ ਹੋ ਗਏ, ਦੂਲੇ ਵਾਲੇ ਦਾ ਪਤਾ ਲੱਗ ਗਿਆ ਤੁਹਾਨੂੰ ਵੀ।
ਦੁੱਲੇ ਵਾਲਾ
ਤੁਸੀਂ ਇੱਥੇ ਡਰਾਈ
ਟੱਬ 'ਚ ਵੈਸੇ ਜ਼ਿਆਦਾ ਸੋਹਣੇ ਨਹੀਂ ਬਣਦੇ? ਟੱਬ 'ਚ ਟੱਬ 'ਚ ਸੋਹਣੇ ਬਣਦੇ ਨਾ, ਖਿੱਲਰ ਜਾਂਦੇ ਆ।
ਟੱਬ ਚ ਵਧੀਆ ਬਣਦੇ ਆਪਾਂ ਬਣਾਏ।
ਉਹ ਚ ਵਧੀਆ ਬਣਦੇ।
ਹਾਂ।
ਦੁਸ਼ਟ ਬੁੱਧੀ ਆਪਣਾ ਕਰ
ਤੂੰ ਆ ਮੈਨੂੰ ਆਂਦੀ ਫਿਰ।
ਰਾਜ ਜੀ ਤੇਰੇ ਬੇਅੰਤ ਬੇਅੰਤਾ, ਤੇਰੇ ਭਗਤ ਤੇਰੇ ਭਗਤ ਸਲਾਹਨ ਤੁਧ ਜੀ ਹਰ ਅਨੰਤ ਅਨੇਕ ਅਨੰਤਾ। ਤੇਰੀ ਅਨੰਤ ਤੇਰੀ ਅਨਕ ਕਰੇ ਹਰ ਪੂਜਾ ਜੀ, ਜਪ ਜਪੇ ਜਪੇ ਬੇਅੰਤਾ। ਤੇਰੇ ਨੇਕ ਤੇਰੇ ਨੇਕ ਬੜੇ ਬਹੁ ਸਮਰਥਾ, ਸੁਜੀ ਕਰ ਕਰਿਆ ਸਤ ਕਰਮ ਕਮੰਤਾ। ਸੇ ਭਗਤ।